ਕਿ ਤੁਸੀਂ ਸਾਡੇ ਤੋਂ ਤੇ ਧੱਕੇ ਨਾਲ ਸਾਡੇ ਤੋਂ ਲੈਣਾ ਚਾਹੁੰਦੇ ਹੋ ਪੰਜਾਬੀ ਧੱਕਾ ਨਹੀਂ ਬਰਦਾਸ਼ਤ ਕਰਦਾ ਮੇਰਾ ਮੰਨ ਹੈ ਪੰਜਾਬ ਦੇ ਨਾਲ ਪਿਆਰ ਨਾਲ ਸਾਡੇ ਤੋਂ ਕੁਝ ਵੀ ਲੈ ਲਓ ਪਰ ਧੱਕਾ ਨਹੀਂ ਪੰਜਾਬ ਸਹਿ ਸਕਦਾ ਚਾਹੇ ਪੰਜਾਬ ਦੀ ਫਿਤਰਤ ਹੈ না ਕੋਈ ਵੀ ਇਸ ਫੈਡਰਲ ਸਿਸਟਮ ਦੇ ਅੰਦਰ ਹਰੇਕ ਸੂਬੇ ਦਾ ਆਪਣਾ ਹੱਕ ਹੈ ਪਾਣੀ ਹੁੰਦਾ ਤਾਂ ਅਸੀਂ ਕੋਈ ਪਾਈਪ ਨਹੀਂ ਇਹਦੇ ਵਾਰਸਾਂ ਸੀ ਅਸੀਂ ਪਾਣੀ ਸਭ ਨੂੰ ਕਿਉਂ ਨਾਲੇ ਆ ਅਸੀਂ ਪੈਸਾ ਅਸੀਂ ਉਸ ਵਾਸਤੇ ਪਾਣੀ ਦੇ ਰਹੇ ਹਾਂ ਉਹਦੇ ਇਸ ਕਰਕੇ ਔਰ ਮੰਨ ਵੀ ਰਹਿਨੇ ਹੈ ਤੇ ਘਾਰੀ ਹਰਿਆਣੇ ਦੇ ਕਿਹਾ ਪਾਣੀ ਤੁਸੀਂ ਦੇ ਰਹੇ ਹੋ ਸਾਨੂੰ ਜਦ ਕਿ ਅੰਕੜੇ ਮਤਲਬ ਸਾਡਾ ਪਾਣੀ 31 ਮਾਰਚ ਨੂੰ ਖਤਮ ਹੋ ਗਿਆ ਜਿੱਥੇ ਤਾਂ ਹੀ ਪੰਜਾਬ ਦੇ ਹਿੱਤਾਂ ਦਾ ਸਵਾਲ ਹੈ ਸਾਡਾ ਪੰਜਾਬ ਦੇ ਪਾਣੀਆਂ ਦਾ ਬਿਲਕੁਲ ਬੀਜੇਪੀ ਪੰਜਾਬ ਇਸ ਟੋਟਲੀ ਕਲੀਅਰ ਤੁਸੀਂ ਕਹ ਰਹੇ ਸੀ ਬਿਹਾਰ ਨਾਲ ਖੜੋ ਕਿਥੇ ਖੜੋਗੇ ਸੀ ਪੰਜਾਬੀ ਹਾਂ ਸਾਹਿਬ ਤੇ ਪੰਜਾਬ ਦੇ ਨਾਲ ਖੜੇ ਆ ਮੈਨੂੰ ਕਿਸੇ ਤੋਂ ਸਰਟੀਫਿਕੇਟ ਲੈਣ ਦੀ ਲੋੜ ਨਹੀਂ ਵੀ ਪੰਜਾਬੀ ਹੈ ਕਿ ਨਹੀਂ ਹੈ ਜਦੋਂ ਕੋਟਾ ਤੁਹਾਨੂੰ ਦਿੱਤਾ ਕਿਸੇ ਚੀਜ਼ ਦਾ ਕਿ ਤੁਸੀਂ ਸਾਲ ਵਰਤਨਾ ਜੀ ਉਹਨੂੰ 10 ਮਹੀਨਿਆਂ ਚ ਖਤਮ ਕਰਕੇ 2 ਮਹੀਨੇ ਫਿਰ ਤੁਸੀਂ ਕਿਉਂ ਹੋਰ ਦੇਉਂਗੇ ਇਹ ਤਾਂ ਕਿਸੇ ਕਿਸੇ ਵੀ ਪਾਸੇ ਨਹੀਂ ਹੋ ਸਕਦਾ ਜੇ ਇੱਕ ਸਾਲ ਦੀ ਤਨਖਾਹ ਤੁਹਾਨੂੰ ਪਹਿਲਾਂ ਦੇ ਦਈਏ ਤੇ ਤੁਸੀਂ 10 10 ਮਹੀਨਿਆਂ ਦੀ ਤਨਖਾਹ ਖਰਚ ਕਰਕੇ ਤੁਸੀਂ ਕਹੋ ਮੈਨੂੰ ਤਾਂ 2 ਮਹੀਨੇ ਤਨਖਾਹ ਹੋਰ ਕਿਉਂ ਪਰ ਮੰਨੋ ਸਾਲ ਦੀ ਹੋਈ ਇਹਨੂੰ ਇਹ ਨਹੀਂ ਹੋ ਸਕਦਾ ਕਿ ਕਿਸੇ ਨੂੰ ਫੀਲਡ ਦੇ ਵਿੱਚ ਹੁਣ ਸਾਡਾ ਪਾਣੀ ਨੀ ਕਨਾਲ ਸਿਸਟਮ ਸਾਡਾ ਸਾਡੀਆਂ ਪਾਈਪਾਂ ਸਾਡੀਆਂ ਪੱਸੀਆਂ ਹਾਲਾਤ ਬਦਲ ਗਏ ਹੁਣ ਅਸੀਂ ਪਾਣੀ ਵਰਤ ਰਹੇ ਹਾਂ ਪਾਣੀ ਦੀ ਡਿਮਾਂਡ ਵੀ ਵੱਧ ਗਈ ਤੇ ਹਰਿਆਣੇ ਚ ਵੀ ਵਧ ਗਈ ਹੋਣੀ ਮੈਂ ਕਹਿੰਦਾ ਹਰਿਆਣੇ ਚ ਪਾਣੀ ਦੀ ਮਤਲਬ ਵੀ ਹੋ ਪਰ ਜਦੋਂ ਉਹਨਾਂ ਨੂੰ ਮਿਲੂਗਾ 20 ਮਈ ਤੋਂ ਬਾਅਦ ਉਹ ਉਹਨਾਂ ਦਾ ਕੋਟਾ ਮਿਲ ਜਾਊਗਾ ਉਹਨਾਂ ਨੂੰ ਅਸੀਂ ਤਾਂ ਉਹਨਾਂ ਬਾਦੂ ਵੀ ਦੇ ਰਹੇ ਹਾਂ ਸੋ ਇਸ ਮਾਮਲੇ ਚ ਪੰਜਾਬ ਦੇ ਲੋਕ ਵੀ ਜੋ ਮੈਨੂੰ ਕੱਲ ਦੇ ਫੋਨ ਆ ਰਹੇ ਨੇ ਜਾਂ ਕੱਲ ਦਾ ਅਸੀਂ ਜੋ ਫੀਡਬੈਕ ਲੋਕਾਂ ਦੀ ਆਈ ਹੈ ਉਹ ਵੀ ਮੁੱਝ ਵੀ ਹੈ ਜੋ ਸੰਕਟ ਅਚਾਨਕ ਸਾਡੇ ਤੇ ਮਾਰ ਦਿੱਤਾ ਗਿਆ BBMB ਨੂੰ ਡਿਕਟੇਟ ਕਰਕੇ ਪੰਜਾਬ ਨੂੰ ਬਾਈਪਾਸ ਕਰਕੇ ਜੋ ਪੰਜਾਬ ਦੇ ਪਾਣੀਆਂ ਤੇ ਹੱਕ ਜਾਂ ਪਾਣੀਆਂ ਨੂੰ ਇੱਕ ਫਰਮਾਨ ਰਾਹੀਂ ਹਰਿਆਣਾ ਨੂੰ ਦੇਣ ਦਾ ਫੈਸਲਾ ਰਾਤੋ ਰਾਤ ਕੀਤਾ ਗਿਆ ਰਾਤੋ ਰਾਤ ਬੀਬੀ ਐਮਬੀ ਦਾ ਚੇਅਰਮੈਨ ਬਦਲਤਾ ਗਿਆ ਉਹਨਾਂ ਦੇ ਅਧਿਕਾਰੀ ਬਦਲ ਦਿੱਤੇ ਗਏ ਤੇ ਜਿਸ ਜਿਸ ਦਾ ਕਿ ਪੰਜਾਬ ਦੇ ਲੋਕਾਂ ਨੇ ਵੀ ਬਹੁਤ ਬੁਰਾ ਮਨਾਇਆ ਹੈ ਔਰ ਜੇ ਪਾਰਟੀ ਆਲ ਪਾਰਟੀ ਮੀਟਿੰਗ ਦੇ ਵਿੱਚ ਵੀ ਇਸ ਤਰੀਕੇ ਨੂੰ ਮਤਲਬ ਇਹਦੀ ਨਖੇਦੀ ਕੀਤੀ ਗਈ ਹੈ ਕਿ ਇਹ ਤਰੀਕਾ ਨਹੀਂ ਕੋਈ ਹੈਗਾ ਅਸੀਂ 4000 ਕਿਊਸਿਕ ਜਿਹੜਾ ਪਾਣੀ ਹੈ ਹਿਊਮਨਿਟੇਰੀ ਗਰਾਉਂਡ ਤੇ ਪਹਿਲੀ 6 April ਤੋਂ ਉਹਨਾਂ ਨੂੰ ਪੀਣ ਵਾਸਤੇ ਦੇ ਰਹੇ ਹਾਂ ਹਾਲਾਂਕਿ ਉਹਨਾਂ ਦੀ ਆਬਾਦੀ ਮੁਤਾਬਕ ਕਰੈਣਗੇ ਆਬਾਦੀ ਮੁਤਾਬਕ 1700 ਕਿਊਸਿਕ ਬਣਦਾ ਪਰ ਫਿਰ ਵੀ 1000 ਦਿੱਲੀ ਦਾ 250 लॉस ਉਹਨਾਂ ਨੇ ਪਾ ਲਿਆ ਤੇ ਵਿੱਚ ਪਸ਼ੂਆਂ ਵਾਸਤੇ ਵੀ ਕਰਕੇ 4000 ਅਸੀਂ ਆਪਣੇ ਆਪਣੇ ਪੰਜਾਬ ਦੇ ਪੋਟੇ ਚ ਦੇ ਰਹੇ ਹਾਂ ਨਾ ਬਲਕਿ ਧੰਨਵਾਦ ਕਰਨ ਦੀ ਬਜਾਏ ਉਹ ਸਾਨੂੰ ਕਿਸੇ ਹੋਰ ਪਾਸੇ ਲੈ ਕੇ ਚਲੇ ਗਏ ਜੋ ਕਿ ਅਸੀਂ ਸਾਰੀਆਂ ਪਾਰਟੀਆਂ ਨੇ ਸਹਿਮਤੀ ਹੈ ਕਿ ਇਸ ਤਰ੍ਹਾਂ ਅਸੀਂ ਨਹੀਂ ਹੋਣ ਦੇਵਾਂਗੇ ਤੇ ਸਾਰਿਆਂ ਨੇ ਇਹੀ ਸਹਿਮਤੀ ਕੀਤੀ ਹੈ ਕਿ ਇਸ ਮੌਕੇ ਤੇ ਅਸੀਂ ਰਾਜਨੀਤੀ ਤੋਂ ਉੱਪਰ ਉੱਠ ਕੇ ਆਪਣੇ ਆਪਣੇ ਪਾਰਟੀਆਂ ਦੇ ਦੀਵਨ ਪਾਰਟੀ ਲਾਈਨ ਤੋਂ ਉੱਪਰ ਉੱਠ ਕੇ ਵੀ ਅਸੀਂ ਪੰਜਾਬ ਦੇ ਨਾਲ ਖੜੇ ਹਾਂ ਕਿਉਂਕਿ ਇਹ ਮੌਕਾ ਇਸ ਵੇਲੇ ਵੀ ਰਾਜਨੀਤਿਕ ਲਾਹਾ ਲੈਣ ਦਾ ਜਾਂ ਕੋਈ ਇਲੈਕਸ਼ਨਾਂ ਕੋਈ ਨੀੜੇ ਨਹੀਂ ਜਾਂ ਕੋਈ ਏਦਾਂ ਦਾ ਇੱਕ ਦੂਜੇ ਨੂੰ ਜਿੱਤਣ ਹਰਾਉਣ ਦਾ ਨਹੀਂ ਹੈਗਾ ਇਹ ਮਾਮਲਾ ਇਹ ਮਸਲਾ ਜਿਹੜਾ ਇਹ ਪੰਜਾਬ ਦੀ ਲਾਈਫਲਾਈਨ ਪਾਣੀਆਂ ਬਾਰੇ ਇੱਕ ਇਸ ਤਰ੍ਹਾਂ ਦਾ ਕੰਸੈਸਸ ਅੱਜ ਬਣ ਗਿਆ ਹੈ ਕਿ ਮੈਸੇਜ ਪੰਜਾਬ ਦੇ ਲੋਕਾਂ ਲਈ ਵੀ ਇੱਕ ਬਹੁਤ ਸੁਖਦ ਮੈਸੇਜ ਹੈ ਕਿ ਸਾਰੇ ਇਸ ਮਾਮਲੇ 'ਚ ਅਸੀਂ ਇਕੱਠੇ ਹਾਂ ਔਰ ਉਹਦੇ ਵਾਸਤੇ ਸੁਜੈਸ਼ਨ ਵੀ ਆਏ ਨੇ ਤੇ ਉਹਦੇ ਵਾਸਤੇ ਕੁਝ ਵਿਚਾਰ ਕਿ ਭਈ ਇਹ ਜਿੰਨਾ ਟਾਈਮ ਤੁਹਾਨੂੰ ਮਿਲਿਆ ਇੱਥੇ ਆਉਣ ਦਾ ਉਦੋਂ ਵੀ ਘੱਟ ਟਾਈਮ ਪਾਰਟੀਆਂ ਦੇ ਨੇਤਾਵਾਂ ਨੂੰ ਮਿਲਿਆ ਕਿ ਰਾਤ ਦੇ 11:00 11:00 ਵਜੇ ਤੱਕ ਲਗਭਗ 10:00 11:00 ਵਜੇ ਤੱਕ ਮੈਸੇਜ ਲੱਗੇ ਆਈ ਐਮ ਇਸ ਮੀਟਿੰਗ ਨੂੰ ਬੁਲਾਉਣ ਚ ਸ਼ਾਇਦ ਬਹੁਤ ਸਾਰਾ ਡਾਟਾ ਬਹੁਤ ਸਾਰਾ ਜਿਹੜਾ ਉਹਨਾਂ ਦੇ ਡਾਕੂਮੈਂਟਸ ਜਿਹੜੇ ਨੇ ਉਹ ਨਾ ਲਿਆ ਸਕਿਓਣ ਪਰ ਮੂੰਹ ਜਵਾਨੀ ਸਾਰਿਆਂ ਨੂੰ ਕਿਉਂਕਿ ਸਾਰੇ ਸੀਨੀਅਰ ਨੇ ਸਰਕਾਰਾਂ 'ਚ ਰਹੇ ਹੋਏ ਨੇ ਇਸ ਇਹ ਇਹ ਮਾਮਲਾ ਤਾਂ ਹਰ ਸਰਕਾਰ ਵੇਲੇ ਉੱਠਿਆ ਪਾਣੀ ਦਾ ਤਾਂ ਸਾਰਿਆਂ ਨੂੰ ਲਗਭਗ ਮੂੰਹ ਜਵਾਨੀ ਇਹ ਯਾਦ ਹੈ ਕਿ ਕੀ ਹੋਇਆ ਸੀ ਪਾਸਟ 'ਚ ਕੀ ਹੁਣ ਹੋ ਰਿਹਾ ਹੈ ਅੱਜ ਦੀ ਸਿਚੁਏਸ਼ਨ ਚ ਤੇ ਸੋਮਵਾਰ ਨੂੰ ਸਪੈਸ਼ਲ ਸੈਸ਼ਨ ਜਿਹੜਾ ਇੱਕ ਦਿਨ ਦਾ ਪਾਣੀਆਂ ਦੇ ਮੁੱਦੇ ਤੇ ਹੋ ਸੱਦਿਆ ਗਿਆ ਸੋਮਵਾਰ ਨੂੰ 12 ਵਜੇ ਤੇ ਗਵਰਨਰ ਸਾਹਿਬ ਵੱਲੋਂ ਪ੍ਰਵਾਨਗੀ ਆ ਗਈ ਹੈ ਉਹ ਉੱਥੇ ਵੀ ਅਸੀਂ ਉਹਦੇ ਵਾਸਤੇ ਵੀ ਏਜੰਡੇ ਕੁਝ ਤੈਅ ਹੋਏ ਨੇ ਭਾਵੇਂ ਉਹ BBMP ਦੇ ਜੋ BBMP ਦਾ ਐਗਰੀਮੈਂਟ ਹੈ ਜਾਂ BBMP ਦਾ ਜਿਹੜਾ ਕਲੋਜ਼ ਹੈ BBMP ਨੂੰ ਜਦੋਂ ਬਣਾਇਆ ਸੀ ਉਦੋਂ ਕਿਹੜੇ-ਕਿਹੜੇ ਆ ਉਹਦਾ ਬੇਸ ਕੀ ਸੀਗਾ ਉਹਦੇ ਉਸ ਮੁੱਦੇ ਤੇ ਹੋਵੇ ਪਾਵਰ ਸੈਕਟਰੀ ਪੰਜਾਬ ਦਾ ਹੁੰਦਾ ਹੈ ਇਰੀਗੇਸ਼ਨ ਸੈਕਟਰੀ ਹਰਿਆਣਾ ਦਾ ਹੁੰਦਾ ਹੈ ਉਸ ਮੁੱਦੇ ਤੇ ਉਹਨੂੰ ਵੀ ਜਿਹੜਾ ਬਦਲ ਲਿਆ ਗਿਆ ਬਹੁਤ ਸਾਰੇ ਸੁਝਾਅ ਚੰਡੀਗੜ੍ਹ ਦੀ ਸਿਚੁਏਸ਼ਨ ਤੇ ਵੀ ਹੈ 60 40 ਦੀ ਰੇਸ਼ਿਓ ਹੈ ਉਹ 60 40 ਦੀ ਰੇਸ਼ਿਓ ਕਿਉਂ ਨਹੀਂ ਪੂਰੀ ਹੋ ਰਹੀ ਉਹਦੇ ਵਿੱਚ ਵੀ ਬਦਲਾਅ ਕੀਤੇ ਜਾ ਰਹੇ ਨੇ ਕਾਫੀ ਡਿਟੇਲ ਦੇ ਵਿੱਚ ਗੱਲਾਂ ਪੰਜਾਬ ਦੇ ਹੱਕ ਦੀਆਂ ਹੋਈਆਂ ਪਰ ਬਿਨਾਂ ਕਿਸੇ ਨਰਾਜ਼ਗੀ ਜਾਂ ਬਿਨਾਂ ਕਿਸੇ ਮੈਂ ਕਹਾਂਗਾ ਕਿ ਤਲਕੀ ਦੇ ਬੜੇ ਹੀ ਸ਼ਾਂਤ ਮਾਹੌਲ ਦੇ ਵਿੱਚ ਗੱਲ ਹੋਈ ਹੈ ਸਾਰੇ ਮੈਥੋਂ ਸੀਨੀਅਰ ਨੇ ਔਰ ਕੁਝ ਸੁਜੈਸ਼ਨ ਆਏ ਕਿ ਪ੍ਰਧਾਨ ਮੰਤਰੀ ਨੂੰ ਮਿਲਿਆ ਜਾ ਸਕਦਾ ਹੈ ਇਸ ਮਾਮਲੇ ਤੇ ਸੋ ਸਾਰੇ ਸੁਜੈਸ਼ਨ ਅਸੀਂ ਜਿਹੜੇ ਨੇ ਉਹ ਸਾਰਿਆਂ ਨੇ ਜਿਹਨੂੰ ਜੋ ਜੋ ਸੁਜੈਸ਼ਨ ਆਏ ਨੇ ਉਹ ਨੋਟ ਕਰ ਲਈ ਗਏ ਨੇ ਤੇ ਸੋਮਵਾਰ ਨੂੰ ਇਹਦੇ ਤੇ ਵਿਚਾਰ ਪਟੰਦਰਾ ਵਿਧਾਨ ਸਭਾ 'ਚ ਵੀ ਹੋਊਗਾ ਤੇ ਭਾਰਤ ਸੰਵਤੀ 7 ਸਤੰਬਰ ਇਹ ਕਿ ਇਹ ਜਿਹੜੇ ਪਾਣੀਆਂ ਦਾ ਜਿਹੜਾ ਕਿ ਅਸੀਂ ਪੱਟਾ ਚੱਕ ਦਿਆਂਗੇ ਅੱਜ ਰਾਤ ਉਰਤ ਫੈਸਲਾ ਹੋ ਗਿਆ ਅਸੀਂ ਇੰਨਾ 8500 ਦੇ ਦਿਆਂਗੇ ਇਹ ਜਿਹੜਾ ਤਰੀਕਾ ਹੈ ਪੰਜਾਬੀਆਂ ਤੋਂ ਕੋਈ ਕੋਈ ਵੀ ਚੀਜ਼ ਲੈਣ ਦਾ ਤਰੀਕਾ ਬਹੁਤ ਗਲਤ ਹੈ ਰੇ ਪਿਆਰ ਨਾਲ ਭਵੇਂ ਪੰਜਾਬੀਆਂ ਤੋਂ ਜਾਨ ਲੈ ਲਓ ਕਹਿੰਦੇ ਆ ਵੀ ਜੱਟ ਗੰਨਾ ਨਹੀਂ ਦਿੰਦਾ ਭੇਲੀ ਦੇ ਦਿੰਦਾ ਸੋ ਇਹ ਸ਼ਾਇਦ ਉਹਨਾਂ ਨੂੰ ਕਲਚਰ ਦਾ ਇਸਦਾ ਪਤਾ ਨਹੀਂ ਸੋ ਜਾਕਰ ਸਾਹਿਬ ਨੂੰ ਇਸ ਗੱਲ ਦਾ ਪਤਾ ਹੈ ਖੁਦ ਵੀ ਕਿਉਂਕਿ ਟੇਲ ਤੇ ਇਹਨਾਂ ਦੇ ਖੇਤੀ ਹੈ ਬਿਲਕੁਲ ਟੇਲ ਤੇ ਹੈ ਇਹ ਤਾਂ ਪਾਣੀ ਪੀੜਤ ਵੀ ਨੇ ਕਿ ਉੱਥੇ ਤੱਕ ਪਾਣੀ ਪਹੁੰਚਦਾ ਹੈ ਨਹੀਂ ਪਹੁੰਚਦਾ ਇੱਕ ਇਹਨਾਂ ਨੇ ਅੱਜ ਗੱਲ ਕਹੀ ਹੈ ਕਿ ਜੇ ਰਾਹ ਚ ਕੋਈ ਕਿਸੇ ਨਹਿਰ ਚੋਂ ਜਾਂ ਕਿਸੇ ਸੂਏ ਕੱਸੀ ਚੋਂ ਚੀੜੀ ਵੀ ਪਾਣੀ ਪੀ ਲੇ ਤਾਂ ਵੀ ਬੂਰ ਦਾ ਹੀ ਕਟਿਆ ਜਾਂਦਾ ਮਤਲਬ ਸਾਡੇ ਹੀ ਨੁਕਸਾਨ ਹੁੰਦਾ ਸੋ ਇਹ ਤਾਂ ਆਪ ਖੁਦ ਇਸ ਕਲੋਂ ਕਿਉਂਕਿ ਖੇਤੀ ਕਰਨ ਵਾਲਾ ਪਰਿਵਾਰ ਹੈ ਉੱਤੇ ਕਿਨੂਆਂ ਦੇ ਬਾਗ ਨੇ ਉੱਤੇ ਪਾਣੀ ਦੀ ਬੜੀ ਜ਼ਰੂਰਤ ਸਖਤ ਉਧਰ ਰਹਿੰਦੀ ਹੈ ਸੋ ਰੀਪ੍ਰেজੈਂਟੇਟਿਵ ਵੀ ਨੇ ਇਸ ਵਕਤ ਸੱਤਾਧਾਰੀ ਪਾਰਟੀ ਦੇ ਤਾਂ ਇਹਨਾਂ ਤੋਂ ਬਾਅਦ ਕੋਈ ਮੇਰੇ ਖਿਆਲ ਚ ਉੱਥੇ ਜਾ ਕੇ ਪੰਜਾਬ ਦੇ ਕਲਚਰ ਬਾਰੇ ਜਾਂ ਪੰਜਾਬ ਦੀ ਸੰਕਟ ਬਾਰੇ ਹੋਰ ਨਹੀਂ ਕੋਈ ਐਕਸਪਲੇਨ ਕਰ ਸਕਦਾ ਸੋ ਇਹਨਾਂ ਨੇ ਵੀ ਸਹਿਮਤੀ ਪ੍ਰਗਟ ਕੀਤੀ ਹੈ ਕਿ ਇਸ ਮਾਮਲੇ 'ਚ ਅਸੀਂ ਪਾਰਟੀ ਅਲੱਗ-ਬਲ ਉੱਪਰ ਵੀ ਗੱਲ ਪਹੁੰਚਾਵਾਂਗੇ ਤੇ ਕੋਈ ਨਾ ਕੋਈ ਤਰੀਕਾ ਇਸ ਗੱਲ ਦਾ ਤਾਂ ਕਿ ਫਿਊਚਰ 'ਚ ਨਾ ਇਹ ਗੱਲ ਹੋਵੇ ਕਿਉਂਕਿ ਜਦੋਂ ਕੋਟਾ ਤੁਹਾਨੂੰ ਦੇਤਾ ਕਿਸੇ ਚੀਜ਼ ਦਾ ਕਿ ਤੁਸੀਂ ਸਾਲ ਬਰਤਣਾ ਤੁਸੀਂ ਉਹਨੂੰ 10 ਮਹੀਨੇ ਚ ਖਤਮ ਕਰਕੇ 2 ਮਹੀਨੇ ਫਿਰ ਤੁਸੀਂ ਕਹੋ ਹੋਰ ਦਿਓ ਜੀ ਇਹ ਤਾਂ ਕਿਸੇ ਕਿਸੇ ਵੀ ਪਾਸੇ ਨਹੀਂ ਹੋ ਸਕਦਾ ਜੇ 1 ਸਾਲ ਦੀ ਤਨਖਾਹ ਤੁਹਾਨੂੰ ਪਹਿਲਾਂ ਦੇ ਦਈਏ ਤੇ ਤੁਸੀਂ 10 10 ਮਹੀਨੇ ਦੀ ਤਨਖਾਹ ਖਰਚ ਕਰਕੇ ਤੁਸੀਂ ਕਹੋ ਮੈਨੂੰ ਤਾਂ 2 ਮਹੀਨੇ ਮਨਖਾਹ ਹੋਰ ਦਿਓ ਜੀ ਤੇ ਪਰ ਮੰਨੋ ਸਾਲ ਦੀ ਹੋਈ ਇਹਨੂੰ ਤਾਂ ਇਹ ਨਹੀਂ ਹੋ ਸਕਦਾ ਜੀ ਕਿਸੇ ਵੀ ਫੀਲਡ ਦੇ ਵਿੱਚ ਤੇ ਹੁਣ ਸਾਡਾ ਪਾਣੀ ਕਨਾਲ ਸਿਸਟਮ ਸਾਡਾ ਸਾਡੀਆਂ ਪਾਈਪਾਂ ਸਾਡੀਆਂ ਕੱਸੀਆਂ ਹਾਲਾਤ ਬਦਲ ਗਏ ਹੁਣ ਅਸੀਂ ਪਾਣੀ ਵਰਤ ਰਹੇ ਹਾਂ ਪਾਣੀ ਦੀ ਡਿਮਾਂਡ ਵੀ ਵਧ ਗਈ ਤੇ ਹਰਿਆਣੇ ਚ ਵੀ ਵਧ ਗਈ ਹੋਣੀ ਮੈਂ ਇਹ ਕਹਿੰਦਾ ਹਰਿਆਣੇ ਚ ਵੀ ਪਾਣੀ ਦੀ ਮਾਨ ਵਧ ਗਈ ਹੋਣੀ ਪਰ ਜਦੋਂ ਉਹਨਾਂ ਨੂੰ ਮਿਲੂਗਾ 20 ਮਈ ਤੋਂ ਬਾਅਦ ਉਹ ਉਹਨਾਂ ਦਾ ਕੋਟਾ ਮਿਲ ਜੂਗਾ ਉਹਨਾਂ ਨੂੰ ਔਰ ਅਸੀਂ ਤਾਂ ਹੁਣ ਵਾਧੂ ਵੀ ਦੇ ਰਹੇ ਹਾਂ ਸੋ ਇਸ ਮਾਮਲੇ ਚ ਪੰਜਾਬ ਦੇ ਲੋਕ ਵੀ ਜੋ ਮੈਨੂੰ ਕੱਲ ਦੇ ਫੋਨ ਆ ਰਹੇ ਨੇ ਜਾਂ ਕੱਲ ਦਾ ਅਸੀਂ ਜੋ ਫੀਡਬੈਕ ਲੋਕਾਂ ਦੀ ਆਈ ਹੈ ਉਹ ਉਹ ਚ ਵੀ ਇਹੀ ਹੈ ਕਿ ਜੇ ਪਾਣੀ ਹੁੰਦਾ ਤਾਂ ਅਸੀਂ ਕੋਈ ਭਾਈਕ ਨੇ ਇਹਦੇ ਵਾਰਸਾਂ ਸੀ ਅਸੀਂ ਪਾਣੀ ਸਭ ਨੂੰ ਕਿਉਂ ਨਾਲੇ ਆ ਜੀ ਬੱਸ ਅਸੀਂ ਉਸ ਵਾਸਤੇ ਪਾਣੀ ਦੇ ਰਹੇ ਆਲਰੇਡੀ ਇਸ ਕੱਲ ਤੇ ਹੋਰ ਮੰਨ ਵੀ ਰਹੇ ਨੇ ਅਧਿਕਾਰੀ ਹਰਿਆਣੇ ਦੇ ਕਿ ਹਾਂ ਪਾਣੀ ਤੁਸੀਂ ਦੇ ਰਹੇ ਹੋ ਸਾਨੂੰ ਜਦਕੇ ਅੰਕੜਿਆਂ ਮੁਤਾਬਕ ਸਾਡਾ ਪਾਣੀ 31 ਮਾਰਚ ਨੂੰ ਖਤਮ ਹੋ ਗਿਆ ਕੱਲ ਵੀ ਇਹਨਾਂ ਦਾ ਦੇਖੋ ਕੱਲ ਵੀ ਇਹਨਾਂ ਦਾ ਬਿਆਨ ਆਇਆ ਸੀ ਅੱਜ ਵੀ ਇਹਨਾਂ ਨੇ ਇਹੀ ਗੱਲ ਕਹੀ ਹੈ ਕਿ ਪਾਣੀ ਪੰਜਾਬ ਦਾ ਜੋ ਸਾਡੇ ਕੋਲ ਹੈ ਹੀ ਨਹੀਂ ਜਦ ਤੱਕ ਹੋਵੇ ਇਹਨੇ ਅਸੀਂ ਜਾਣ ਬੁੱਝ ਕੇ ਰੋਕਿਆ ਹੋਵੇ ਜਖਰ ਸਾਹਿਬ ਬੈਠੇ ਆ ਸਾਰੀਆਂ ਪਾਰਟੀਆਂ ਦੇ ਵੀਰ ਜੀ ਸਹਿਬਾਨ ਬੈਠੇ ਆ ਇਹ ਜਿਹੜਾ ਮਸਲਾ ਹੈ ਇਹ ਪਾਰਟੀਆਂ ਦਾ ਮਸਲਾ ਨਹੀਂ ਇਹ ਪੰਜਾਬ ਦੀ ਜ਼ਿੰਦਗੀ ਬਹੁਤ ਦਾ ਸਵਾਲ ਅਸੀਂ ਕਾਨੂੰਨਨ ਠੀਕ ਆ ਅਸੀਂ ਇਨਸਾਫ ਦੇ ਤੌਰ ਤੇ ਲੜਦੇ ਆ ਇਸ ਕਰਕੇ ਇੱਥੇ ਸਾਡਾ ਕੋਈ ਮੱਤ ਤੇ ਇਤਨੀ ਅਸੀਂ ਸਾਰੇ ਇੱਕ ਮੁਠਾ ਅਸੀਂ ਕਾਨੂੰਨ ਦੇ ਨਾਲ ਵੀ ਪਿਆਰ ਦੇ ਨਾਲ ਵੀ ਗਲਵਾਦ ਨਾਲ ਵੀ ਹਰ ਤਰੀਕੇ ਚ ਬਸਰ ਹੱਲ ਕਰਕੇ ਆਪਣਾ ਹੱਕ ਲਵਾਂਗੇ ਦੂਜੀ ਗੱਲ ਮੈਂ ਸਾਰਿਆਂ ਨੂੰ ਕਹਿਣਾ ਦੂਸਰੇ ਭਰਾਵਾਂ ਨੂੰ ਵੀ ਇੱਧਰ ਵੀ ਕਿ ਪਿਆਰ ਦੀ ਬੋਲੀ ਬੋਲੋ ਸਾਡੀ ਲੋਕਾਂ ਦੀ ਕੋਈ ਲੜਾਈ ਨਹੀਂ ਇਹ ਵੀ ਪਾਕਿਸਤਾਨ ਹਿੰਦੁਸਤਾਨ ਦੇ ਲੋਕਾਂ ਦੀ ਲੜਾਈ ਨਹੀਂ ਐਵੇਂ ਇੱਕ ਸਾਡੀ ਕੋਈ ਲੜਾਈ ਨਹੀਂ ਸੈਂਟਰ ਦਾ ਮਸਲਾ ਉਲਝਾਇਆ ਹੈ ਸੈਂਟਰ ਹੀ ਹੱਲ ਕਰੇਗਾ ਅਸੀਂ ਉਸ ਪਾਸ ਪਰੋਚ ਕਰਾਂਗੇ ਸੋ ਸਾਡਾ ਸਾਰਿਆਂ ਦਾ ਇੱਕ ਮਤ ਇੱਕ ਰੈ ਇੱਕ ਜਿੰਦਿਕ ਜਾਨ ਪੰਜਾਬ ਵਾਸਤੇ ਆਖਰੀ ਸਾਹ ਤੱਕ ਆਪਣਾ ਹੱਕ ਲਮਾਗੇ ਅਗਰ ਅਗਰ ਅਸੀਂ ਪਾਣੀ ਐਸੇ ਰੋਕ ਨਹੀਂ ਸਕਤੇ ਉਹ ਪਾਣੀ ਐਸੇ ਲੈ ਨਹੀਂ ਸਕਤੇ ਜਿਸ ਤਰੀਕੇ से ले रहे हो ਜੀ ਮੈਂ ਬਾਤ ਕਲੀਅਰ ਕਰਨਾ ਚਾਹਤ ਹਾਂ ਕਿ ਐਸੇ ਤੋਂ ਹਰਿਆਣਾ ਔਰ ਰਾਜਸਥਾਨ ਔਰ ਦਿੱਲੀ ਦੋ ਤਿੰਨ ਇਕੱਠੇ ਹੋ ਕੇ ਤਿੰਨ ਵੋਟ ਇੱਕ ਪਾਸਰਫ ਹੋ ਜਾਣਗੇ ਪੰਜਾਬ ਇੱਕਤਰ ਹੋ ਜਾਏਗਾ ਕਲ ਕੋ ਪੰਜਾਬ ਦਾ ਕੋਟੇ ਹੀ ਖਤਮ ਕਰ ਦੇਗੇ ਐਸੇ ਥੋੜੀ ਹੁੰਦਾ ਹੈ ਜੀ ਰਾਜਨੀਤੀ ਉਸ ਕਮਰੇ ਜੋ ਬਾਹਰ ਰੱਖ ਕੇ ਪੰਜਾਬ ਦੀ ਗੱਲ ਕਰਨ ਵਾਸਤੇ ਆਏ ਇਕੱਠੇ ਸਾਰਿਆਂ ਦਾ ਧੰਨਵਾਦ ਜਿਹੜੀ ਗੱਲ ਸਾਰਿਆਂ ਦੇ ਵਿੱਚ ਸਹਿਮਤੀ ਨਾਲ ਗੱਲ ਹੋਈ ਹੈ ਦੋ ਮਸਲੇ ਹੈ ਜਿੱਥੇ ਪਾਣੀਆਂ ਦੀ ਗੱਲ ਕਰਦੇ ਆ ਜਿਹੜੇ ਡਿਵੀਜ਼ਨ ਆਫ ਵਾਟਰ ਜੋ ਵੀ ਫੈਸਲੇ ਇੱਥੇ ਪਾਣੀਆਂ ਦੇ ਹੋਏ ਹੈ ਸਾਡੇ ਕੋਲ ਇੱਕ ਬੂੰਦ ਪਾਣੀ ਕਿਸੇ ਨੂੰ ਫालतू ਦੇਣ ਵਾਸਤੇ ਹੈ ਨਹੀਂ ਆ ਜਿਹੜਾ ਇਸ਼ੂ ਹੈ ਡਿਊਰਿੰਗ ਦਿਸ ਡਿਪਲੀਸ਼ਨ ਪੀਰੀਅਡ ਜਦੋਂ 1 21 ਮਈ ਤਹਿੰਦਾ ਉਹਦੇ ਵਿੱਚ देयर हैज बीन ਅ ਨੋਰਮਲ ਪ੍ਰੈਕਟਿਸ ਵੀ ਲੋਕ ਆਪਣਾ ਹਿੱਸੇ ਤੋਂ ਫालतू ਇਸਤੇਮਾਲ ਕਰ ਜਾਂਦੇ ਸੀ ਡਿਪੈਂਡਿੰਗ ਅਪਨ ਅਵੇਲੇਬਿਲਟੀ ਆਫ ਵਾਟਰ ਉਥੇ ਜੋ ਪਾਣੀ ਅਵੇਲੇਬਲ ਹੈ ਤੇ ਪਿਛਲੇ ਸਾਲਾਂ ਚ ਵੀ ਇਹ ਰਹਿਣਾ ਲੈਂਦੇ ਰਿਹਾ ਹੁਣ ਵੀ ਇਤਕੀ ਮੰਗਿਆ ਤੇ ਉਹ ਸੀਐਮ ਸਾਹਿਬ ਨੇ ਆਲਰੇਡੀ ਪਹਿਲਾਂ 4000 ਇਸੇ ਕੋ ਉਹਨਾਂ ਨੂੰ ਦੇਤਾ ਸੀਗਾ ਮੈਂ ਜਿਹੜੀ ਬੇਨਤੀ ਕੀਤੀ ਸੀ ਵੀ ਦੇਸ਼ ਦੇ ਹਾਲਾਤ ਇਸ ਕਿਸਮ ਦੇ ਬਣੇ ਹੋਏ ਆ ਅੱਜ ਉਹਨਾਂ ਹਾਲਾਤਾਂ ਨੂੰ ਸਾਹਮਣੇ ਰੱਖ ਕੇ ਆ ਜਿਹੜਾ ਇੱਕ ਮੁੱਦਾ ਸੀਗਾ ਆ ਗੱਲਬਾਤ ਨਾਲ ਨਿਬੇੜਿਆ ਜਾ ਸਕਦਾ ਸੀ ਅਗਰ 4000 ਕਿਊਸਿਕ ਦੇਣ ਲੱਗੇ ਕਿਸੇ ਨੇ ਟੋਕਿਆ ਨਹੀਂ ਸੀ ਐਮ ਸਾਹਿਬ ਨੂੰ ਕਿਸੇ ਨੇ ਨੁਕਤਾ ਚਿੰਨੀ ਨਹੀਂ ਕੀਤੀ ਵੀ ਪੰਜਾਬ ਦਾ ਪਾਣੀ ਕਿੱਧਰ ਜਾ ਰਿਹਾ बिकॉज ਇਟ ਵਾਸ ਡਨ ਇਨ ਅ ਰੂਟੀਨ ਵੇ ਜਿਹੜਾ ਹੁੰਦਾ ਰਿਹਾ ਤੇ ਐਜ਼ ਅ ਹਿਊਮਨਿਟੇਰੀਅਨ ਵੀ ਸਾਨੂੰ ਪਾਣੀ ਪੀਣ ਵਾਸਤੇ ਚਾਹੀਦਾ ਇਹਨਾਂ ਨੇ ਦੇ ਤੱਕ ਕਿਸੇ ਨੇ ਇੱਕ ਪਾਰਟੀ ਨੇ ਵੀ ਉਂਗਲ ਨਹੀਂ ਚਕਾਈ ਤੁਸੀਂ ਪੰਜਾਬ ਦੇ ਏਤਾਂ ਦੇ ਨਾਲ ਸਮਝੌਤਾ ਕਰ ਰਹੇ ਹੋ ਪਰ ਉਹਦੇ ਬਾਅਦ ਜੋ ਕੁਝ ਵਾਪਰਿਆ ਜਿਸ ਤਰ੍ਹਾਂ ਦੇ ਹਾਲਾਤ ਐ ਇੱਕ ਦੇਖੋ ਇੱਕ ਚੀਜ਼ ਸਾਨੂੰ ਮਦਦ ਚਾਹੀਦੀ ਐ ਅਸੀਂ ਮਦਦ ਮੰਗਦੇ ਆ ਥੈਟਸ ਅਨਦਰ ਥਿੰਗ ਇਹ ਤੁਸੀਂ ਸਾਡੇ ਤੋਂ ਧੌਣ ਤੇ ਧੱਕੇ ਨਾਲ ਸਾਡੇ ਤੋਂ ਲੈਣਾ ਚਾਹੁੰਦੇ ਹੋ ਪੰਜਾਬੀ ਧੱਕਾ ਨਹੀਂ ਬਰਦਾਸ਼ਤ ਕਰਦੇ ਸਰ ਮੇਰਾ ਮੰਨ ਐ ਪੰਜਾਬ ਦੇ ਨਾਲ ਪਿਆਰ ਨਾਲ ਸਾਡੇ ਤੋਂ ਕੁਝ ਵੀ ਲੈ ਲਓ ਪਰ ਧੱਕਾ ਨਹੀਂ ਪੰਜਾਬ ਸਹਿ ਸਕਦਾ ਨਾ ਹੀ ਪੰਜਾਬ ਦੀ ਫਿਤਰਤ ਐ ਨਾ ਹੀ ਕੋਈ ਵੀ ਇਸ ਫੈਡਰਲ ਸਿਸਟਮ ਦੇ ਅੰਦਰ ਹਰੇਕ ਸੂਬੇ ਦਾ ਆਪਣਾ ਹੱਕ ਐ ਉਹਦੇ ਵਾਸਤੇ ਧਰਮੀ ਦੇ ਵੇਦ ਜਿਸ ਤਰੀਕੇ ਨਾਲ ਇਸ इशू ਨੂੰ ਰੱਖਿਆ ਗਿਆ ਅਸੀਂ ਉਹਦੋਂ ਬਿਲਕੁਲ ਅਪਰੂਵ ਨਹੀਂ ਕਰਦੇ ਸਾਬ ਪੰਜਾਬ ਦਾ ਹੱਕ ਹੈ ਬੈਠ ਕੇ ਇਸ ਮਸਲੇ ਨੂੰ ਮੈਂ ਰਿਕੁਐਸਟ ਕੀਤੀ ਸੀ ਐਮ ਸਾਹਿਬ ਨੂੰ ਵੀ ਲਾਰਜਰ ਇੰਟਰਸਟ ਜਦੋਂ ਇੱਕ ਪਾਸੇ ਉਧਰ ਵਜਨ ਟਣੀਆਂ ਖੜੀਆਂ ਹੋਪਫੁਲੀ ਆਈ ਬਿਲੀਵ ਸਮਥਿੰਗ ਵੀ ਰਿਜ਼ੋਲਵਡ ਹੋ ਮੰਨੂ ਇਸ ਗੱਲ 'ਚ ਆਸ ਦਿਸਦੀ ਹੈ ਜਦੋਂ ਹੋਮ ਮਿਨਿਸਟਰ ਕਹਿੰਦੇ ਆ ਕਿ ਹਮ ਚੁੰਨ-ਚੁੰਨ ਕੇ ਇੱਕ-ਇੱਕ ਕੋ ਦੇਖਾਂਗੇ ਤਾਂ ਹੋ ਸਕਦਾ ਸ਼ਾਇਦ ਇਨੀ ਫਲੇਅਰ ਅਪ ਇਸ਼ੂ ਨਾ ਹੋਵੇ ਪਰ ਮੇਰੀ ਬੇਨਤੀ ਸੀ ਦਿਸ ਇਸ਼ੂ ਆਜ ਦੀ ਕਨਫਰੋਂਟੇਸ਼ਨ ਹੈ ਇਸ ਟੋਟਲੀ ਅਵੋਇਡਬਲ ਸ਼ੁੱਡ ਹੈਵ ਬੀਨ ਅਵਾਇਡਡ ਇਨ ਦ ਫਸਟ ਪਲੇਸ ਜਦੋਂ ਗੱਲ ਹੋਣ ਲੱਗੀ ਸੀ 4000 ਦਿੱਤਾ ਸੀ ਤਾਂ ਕੋਈ ਹੋਰ ਬਿਠਾ ਬਠੂ ਕੇ ਅੱਖਾਂ ਕਾਂਪੂਂਚ ਕੇ ਨਿਵੇੜ ਦਿੰਦੇ ਇਟ ਊਡ ਹੈਵ ਬੀਨ ਬੈਟਰ ਮੈਂ 4000 ਰਿਆ ਜੀ ਹੋ ਰਹੀ ਨਹੀਂ ਜਦੋਂ ਜੇ ਤੁਸੀਂ ਆਪਣੇ ਜੋ ਹਾਲਾਤ ਦੇਖ ਕੇ ਕੀਤਾ ਬਹੁਤ ਵਧੀਆ ਕੀਤਾ ਪਰ ਉਹਦੇ ਬਾਅਦ ਜੋ ਘਟਨਾ ਵਾਪਰੀ ਹੈ ਇਸ ਕਰਕੇ ਵੀ ਆਪਾਂ ਇਸ ਖਿਚ ਨੂੰ ਹੋਰ ਵਧਾਈਏ ਇਸ ਤਣਾਵ ਨੂੰ ਵਧਾਈਏ ਉਹਦੇ ਮੱਦੇ ਨਜ਼ਰ ਮੈਂ ਰਿਕਵੈਸਟ ਕੀਤੀ ਵੀ ਚੱਲ ਕੇ ਉੱਤੇ ਸੈਂਟਰ 'ਚ ਗੱਲ ਕਰ ਲਈਏ ਪ੍ਰਧਾਨ ਮੰਤਰੀ ਨਾਲ ਹੋਮ ਮਿਨਿਸਟਰ ਨਾਲ ਜੇ ਬੈਠ ਕੇ ਗੱਲ ਹੋ ਜੇ ਦਾ ਆਈਸੂ ਅੱਜ ਦੇ ਦਿਨ ਟੋਟਲੀ ਅਨਨੈਸੈਸਰੀ ਟੋਟਲੀ ਅਵਾਇਡੇਬਲ ਇਹਦਾ ਕੋਈ ਮਤਲਬ ਰਾਈ ਦਾ ਪਾੜ ਬਣਨ ਵਾਲੀ ਗੱਲ ਕੋਈ ਇਸ਼ੂ ਹੈ ਨਹੀਂ ਇਸ ਕਰਕੇ ਜੇ ਸਿੰਘ ਫਸ ਗਏ ਤਾਂ ਦਨ देयर ਇਸ ਨੋ ਐਂਡ ਟਵਿੱਟਰ ਤੇ ਵਸਰਾ ਖਿਲਰ ਜੂ ਇਸ ਵਾਸਤੇ ਸਾਰੇ ਸਾਥੀ ਸਹਿਮਤ ਹੋਏ ਬਈ ਇੱਕ ਅਸੀਂ ਕੋਸ਼ਿਸ਼ ਕਰਕੇ ਇਹਨੂੰ ਨਿਵੇੜੀਏ ਇਸ ਮਸਲੇ ਨੂੰ ਆ ਇੱਕ ਪ੍ਰਤਨਾ ਭੇਜੇ ਬੇਸਤਰ ਆ ਕੇ ਧੱਕੇ ਨਾਲ ਕੋ ਆ ਕੇ ਲੈ ਗਿਆ ਜੀ ਪਾਣੀ ਪਿਛਲਾ ਪਹਿਲਾ ਦਿੰਦੇ ਰਹੇ ਹੁਣ ਵੀ ਦੇ ਦਿਓ ਸੋ ਉਹਦੇ ਵਾਸਤੇ ਸਾਰੇ ਅਸੀਂ ਸਹਿਮਤ ਹੋਏ ਆ ਪਰ ਜਿੱਥੇ ਤਾਈ ਪੰਜਾਬ ਦੇ ਹਿੱਤਾਂ ਦਾ ਸਵਾਲ ਹੈ ਸਾਬ ਪੰਜਾਬ ਦੇ ਪਾਣੀਆਂ ਦਾ ਬਿਲਕੁਲ ਬੀਜੇਪੀ ਪੰਜਾਬ ਇਸ ਟੋਟਲੀ ਕਲੀਅਰ ਤੁਸੀਂ ਕਹਿ ਰਹੇ ਸੀ ਵਹਿਰਾਂ ਦੇ ਨਾਲ ਖੜੋਂ ਕਿੱਥੇ ਖੜੋਂਗੇ ਅਸੀਂ ਪੰਜਾਬੀ ਹਾਂ ਸਾਹਿਬ ਤੇ ਪੰਜਾਬ ਦੇ ਨਾਲ ਖੜੇ ਹਾਂ ਮੈਨੂੰ ਕਿਸੇ ਤੋਂ ਸਰਟੀਫਿਕੇਟ ਲੈਣ ਦੀ ਲੋੜ ਨਹੀਂ ਵੀ ਪੰਜਾਬੀ ਹੈ ਕਿ ਨਹੀਂ ਹੈ ਇਸ ਕਰਕੇ ਮੇਰਾ ਮੰਨਣਾ ਹੈ ਪੰਜਾਬ ਦੇ ਪਾਣੀਆਂ ਵਾਸਤੇ ਪੰਜਾਬ ਦੇ ਬਾਕੀ ਮੁੱਦੇ ਹਰੇਕ ਮੁੱਦੇ ਤੇ ਸਾਰਾ ਪੰਜਾਬ ਇਕਜੁੱਟ ਹੈ ਪਰ ਇਸ ਮੁੱਦੇ ਨੂੰ ਅਗਰ ਗੱਲਬਾਤ ਦੇ ਜਰੀਏ ਨਿਬੇੜਿਆ ਜਾ ਸਕਦਾ ਹੈ ਵਾਈ ਨਾਟ ਆ ਇੱਕ ਕੋਸ਼ਿਸ਼ ਕਰਕੇ ਮੈਂ ਸਮਝਦਾ ਹਾਂ ਵੀ ਚੀਫ ਮਿਨਿਸਟਰ ਹੀ ਇਜ਼ ਦਾ ਹੈਡ ਆਫ ਦਾ ਸਟੇਟ ਜਦੋਂ ਸਾਰਿਆਂ ਨੇ ਸਹਿਮਤ ਦਿੱਤੀ ਹੈ ਕੋਈ ਕਿਸੇ ਦੀ ਲੋਡ ਨਹੀਂ ਜੇ ਹੈ ਲੋਡ ਆਈ ਐਮ ਮੋਰ ਦਨ ਵਿਲਿੰਗ ਕਿਸੇ ਕੰਮ ਵਾਸਤੇ ਵੀ ਆਫ ਕੋਰਸ ਆਈ ਊਡ ਲਵ ਟੂ ਬੀ ਅਜੜੀ ਹੈ ਅਬ ਤੱਕਾਰਰ ਖਤਮ ਹੋਵੇ ਦੈਟ ਇਜ਼ ਮਾਈ ਓਨਲੀ ਪੁਆਇੰਟ ਮੈਂ ਪੰਜਾਬ ਦੇ ਨਾਲ ਖੜਾ ਹਾਂ ਸਾਬ ਬੀਜੇਪੀ ਦੇਖੋ ਬੀਜੇਪੀ ਪ੍ਰਾਈਮ ਮਿਨਿਸਟਰ ਸਾਹਿਬ ਬਿਲਕੁਲ ਕਲੀਅਰ ਹੈ ਸਿ ਪੰਜਾਬ ਤੇ ਇਤੋਂ ਦੇ ਉੱਤੇ ਫਰਾ ਦੇਣਾ ਤੇ ਮੈਂ ਸਮਝਦਾ ਜਿੰਨਾ ਪੰਜਾਬ ਵਾਸਤੇ ਉਹਨਾਂ ਨੇ ਦੇਖੋ ਜੇ 1 ਮਿੰਟ ਇੱਕ ਇਹ ਸਵਾਲ ਇਹ ਸਵਾਲ ਤਾਂ ਕੀਤਾ ਜਾ ਸਕਦਾ ਸੀ ਇੱਥੇ ਕੋਈ ਨਾ ਬੈਠਾ ਹੁੰਦਾ ਹਾਂ ਸਾਰੇ ਤੁਹਾਡੇ ਸਾਹਮਣੇ ਬੈਠੇ ਆ ਇਹਦਾ ਮਤਲਬ ਕੋਈ ਸੈੰਦ ਹੀ ਕਰਕੇ ਆਏ ਆ ਨਾ ਇਹਦਾ ਮਤਲਬ ਜੇ ਮੈਂ ਥੋੜਾ ਚਲੋ ਬੀنگ ਹੈਡ ਆਫ ਦ ਸਟੇਟ ਮੇਰਾ ਫਰਜ਼ਪੰਦਾ ਮੈਂ ਜੂਨੀਅਰ ਆ ਸਭ ਤੋਂ ਹਾਲਾਂਕਿ ਚਲੋ ਇਸ ਇਹਨਾਂ ਦੇ ਤਜਰਬੇ ਦਾ ਫਾਇਦਾ ਵੀ ਲਵਾਂਗੇ ਕਿਉਂਕਿ ਪਾਣੀਆਂ ਦਾ ਮਸਲਾ ਕਿਹੜਾ ਅੱਜ ਤੋਂ ਕੱਲ ਤੋਂ ਖੜਾ ਹੋਇਆ ਹੈ ਤਾਂ ਬਹੁਤ ਪੁਰਾਣਾ ਚੱਲ ਰਿਹਾ ਸੋ ਮੈਂ ਇੱਕ ਤੁਹਾਨੂੰ ਤੇ ਤੁਸੀਂ ਬਹੁਤ سارے ਸਵਾਲ ਕਰਦੇ ਹੋ ਸਾਨੂੰ ਇੱਕ ਤੁਹਾਨੂੰ ਵੀ ਮੈਂ ਸੈਸ਼ਨ ਦੇਣਾ ਚਾਹੁੰਦਾ ਜਦੋਂ ਵੀ ਤੁਸੀਂ ਹੁਣ ਲਿਖੋਗੇ ਜਾਂ ਟੀਵੀ ਤੇ ਡਿਬੇਟਾਂ ਕਰੋਗੇ ਕਿ ਪਾ ਕੇ ਕਿ ਦੋ ਜਣੇ ਨੂੰ ਲੜਾ ਕੇ ਆਪ ਚੁੱਪ ਨਾ ਕਰ ਜਾ ਕਰੋ ਠੀਕ ਹੈ ਨਾ ਵੀ ਇਹਨੂੰ ਵੀ ਚੱਲਣ ਦੇ ਇਹਨੂੰ ਵੀ ਚੱਲਣ ਦੇ ਹੈ ਨਾ ਜੇ ਜੇ ਨਾ ਲੜੀਏ ਤੁਸੀਂ ਕਹਿੰਦੇ ਡਿਬੇਟ ਹੀ ਨਹੀਂ ਹੋਈ ਅਜੇ ਤੱਕ ਗੱਲ ਬਣੀ ਸੋ ਉਹ ਉਹਦੀ ਬਜਾਏ ਉਹਦੀ ਬਜਾਏ ਮਤਲਬ ਭਾਵੇਂ ਬਿਠਾਓ ਸਾਰਿਆਂ ਨੂੰ ਰਿਪਰੈਜ਼ੈਂਟੇਟਿਵ ਸਾਰੇ ਬਿਠਾਓ ਪਰ ਗੱਲ ਇਸ ਤਰ੍ਹਾਂ ਦੀ ਹੋਵੇ ਕਿ ਜਿਹੜਾ ਜਿਹੜਾ ਪੰਜਾਬੀ ਐਂਕਰ ਵੀ ਹੈ ਨਾ ਉਹ ਵੀ ਪੰਜਾਬ ਦਾ ਹੀ ਪਾਣੀ ਪੀਂਦਾ ਉਹ ਵੀ ਲੱਗੇ ਕਿ ਹਾਂ ਕਿ ਯਾਰ ਆਪਣੇ ਆਪਣੇ ਤੇ ਇੱਕ ਸੰਕਟ ਆਇਆ ਆਪਾਂ ਇਹਨੂੰ ਹੱਲ ਕਰੀਏ ਕੋਈ ਕਿਸੇ ਨੂੰ ਨੀਚੇ ਦਿਖਾਉਣ ਦੀ ਜਿੱਤਨ ਹਾਰਨ ਦੀ ਵਿੱਚ ਕੋਈ ਗੱਲ ਨਹੀਂ ਉਹ ਜਿੱਤਾਂ ਹਾਰਾਂ ਜਿਹੜੀਆਂ ਉਹ ਬਾਅਦ ਚ ਪੋਲੀਟਿਕਲੀ ਵੋਟਾਂ ਵੇਲੇ ਹੋ ਜਾਂਦੀਆਂ ਨੇ ਇੱਕ ਦੂਜੇ ਨਾਲ ਅਸੀਂ ਆ ਬਤੇਰਾ ਤੂ ਤੂ ਮੈਂ ਮੈਂ ਹੋ ਜਾਂਦੀਆਂ ਹਨ ਤਲਕੀਆਂ ਹੋ ਜਾਂਦੀਆਂ ਨੇ ਪਰ ਇਸ ਵੇਲੇ ਤਲਖੀ ਦੀ ਲੋੜ ਨਹੀਂ ਇਸ ਵੇਲੇ ਸਾਰਾ ਜਿਹੜਾ ਤੁਹਾਡੇ ਸਵਾਲ ਵੀ ਇਸ ਤਰ੍ਹਾਂ ਦੇ ਨੇ ਵੀ ਕਦੋਂ ਇਹਦੇ ਨਾਲ ਇਹ ਨਹੀਂ ਇਹ ਨਹੀਂ ਆਹ ਕਿਉਂ ਬੈਠਾ ਹੈ ਉਹ ਗੱਲ ਥੋੜਾ ਜਿਹਾ ਥੋੜਾ ਥੋੜਾ ਠੰਮਾ ਰੱਖੋ ਸਟੇਕ ਹੋਲਡਰਸ ਨਾਲ ਗੱਲਬਾਤ ਸਾਡੀ ਸਟੇਕ ਹੋਲਡਰਸ ਨਾਲ ਗੱਲ ਚੱਲਦੀ ਹੈ ਕਿਸਾਨ ਹੀ ਆ ਸਾਰੇ ਬੈਠੇ ਜਿਹੜੇ ਠੀਕ ਹੈ ਨਾ ਨਹੀਂ ਸਾਰੇ ਕਿਸਾਨਾਂ ਨੂੰ ਰਿਪਰੈਜ਼ੈਂਟ ਕਰਦੇ ਆਂ ਠੀਕ ਹੈ ਨਾ ਲਗਭਗ ਸਾਰੇ ਕਿਸਾਨਾਂ ਨੂੰ ਰਿਪਰੈਜ਼ੈਂਟ ਕਰਦੇ ਆਂ ਕਿਸੇ ਪੱਧਰ ਤੇ ਸੋ ਕੋਈ ਗੱਲ ਉਹਨਾਂ ਵਾਸਤੇ ਕਰ ਰਹੇ ਆਂ ਔਰ ਪਾਣੀ ਅਸੀਂ ਕਿਹੜੇ ਵੇਚਣਾ ਕਿਸੇ ਨੂੰ ਜੇ ਪਾਣੀ ਨਾਲ ਬਿਜਲੀ ਬਣਦੀ ਉਹ ਵੀ ਕਿਸਾਨਾਂ ਵਾਸਤੇ ਵਰਤੀ ਜਾਂਦੀ ਜੇ ਉਹ ਕੱਸੀਆਂ ਖਾਲਾਂ ਜਾਊਗਾ ਤਾਂ ਵੀ ਕਿਸਾਨਾਂ ਵਾਸਤੇ ਜਾਊਗਾ